ਹਾਂ ਜੀ ਸਰ ਅੱਜ ਮੈਂ ਜ਼ਿਲਹੰਦਰ ਦੇ ਇੰਪੀਰੀਅਰ ਮੈਡੀਕਲ ਜਿਹੜਾ ਕਿ ਕੈਮਿਸਟਰੀ ਸ਼ਾਪ ਹੈ ਜਿਹਦੇ ਚ ਕੱਲ ਦੋ ਹਥਿਆਰ ਤਾਕ ਇੱਕ ਗੰਡਾਸੀ ਉਹਦੇ ਨਾਲ ਇਸ ਦੁਕਾਨ ਨੂੰ ਲੁੱਟਿਆ ਜਦ ਦੁਕਾਨਦਾਰ ਘਰਾਂਵਾਂ ਨੂੰ ਮੇਂੜਣ ਵਾਸਤੇ ਆਇਆ ਤਾਂ ਇੱਕ ਬੜੀ ਮਾੜੀ ਘਟਨਾ ਹੋਈ ਹੈ ਕਿ ਦੁਕਾਨ ਤੇ ਇੱਕ ਆਪੀ ਦੋ ਬੰਦਿਆਂ ਨੇ ਅਸਲੇ ਦੇ ਨਾਲ ਇਹਨਾਂ ਦੀ ਦੁਕਾਨ 50000 ਰੁਪਏ ਲੁੱਟ ਕੇ ਲੈ ਗਈ ਹੈ ਤਾਂ ਇਸ ਤਰ੍ਹਾਂ ਦੀਆਂ ਬਾਰਦਾਤਾਂ ਜਲੰਧਰ ਦੇ ਵਿੱਚ ਆਮ ਹੋ ਗਈਆਂ ਤੇ ਆ ਜਿਹੜਾ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤ ਗਈ ਹੈ ਉਹਦੇ ਕਰਕੇ ਇਹਨਾਂ ਦੇ ਹੌਸਲੇ ਹੋਰ ਵੀ ਵੱਧ ਗਏ ਆ ਜਿਹੜੇ ਐਸੀਆਂ ਨੀਂ ਬਾਰਦਾਤਾਂ ਕਰਦੇ ਆ ਲੇਕਿਨ ਫੇਰ ਵੀ ਮੈਂ ਜਲੰਧਰ ਦੇ ਸਾਰੇ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਅਪੀਲ ਕਰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਆਪਾਂ ਇਹਨਾਂ ਦੇ ਨਾਲ ਲੜਨਾ ਹੈ ਇਹਨਾ ਤੋਂ ਤੁਸੀਂ ਨਹੀਂ ਲੜਨਾ ਐਸੀ ਲੜਨਾ ਹੈ ਬਾਡੀ ਲੜਾਈ ਸਾਡੀ ਜ਼ਿੰਮੇਵਾਰੀ ਹੈ ਅਸੀਂ ਲੜਾਂਗੇ ਐਸੀ ਮੂਹਰੇ ਹੋਣਾ ਇਸੇ ਕਰਕੇ ਅੱਜ ਮੈਂ ਮੈਂ ਸਪੈਸ਼ਲੀ ਅੱਜ ਇਹਨਾਂ ਨੂੰ ਮਿਲਣ ਵਾਸਤੇ ਆਇਆ ਕਿ ਸਾਡੀ ਬਤਾ ਜੁਸਤੀ ਗਈ ਹੈ ਤੇ ਮੈਨੂੰ ਪਹੁੰਚਣਾ ਚਾਹੀਦਾ ਸੋ ਮੈਂ ਤੁਹਾਨੂੰ ਅਪੀਲ ਕਰਨਾ ਕਿ ਲੜਾਂਗੇ ਐਸੀ ਪਰ ਫਿਰ ਵੀ ਤੁਸੀਂ ਆਪਣੇ ਗੱਲਿਆਂ ਦੀ ਇੰਸ਼ੋਰੈਂਸ ਕਰਾਓ ਆਪਣੇ ਦੁਕਾਨ ਦੀ ਆਪਣੇ ਪ੍ਰਾਈਸ ਦੀ ਆਪਣਾ ਜਿਹੜਾ ਕੈਸ਼ ਬੈਂਕ ਤੱਕ ਜਾਂਦਾ ਉਦੀ ਇੰਸ਼ੋਰੈਂਸ ਕਰਾਉ ਮੇਰਾ ਪਟੋਲਪਾ ਹੁੰਦਾ ਸੀ 94 ਜ ਰੁਪਏ ਗਿਆ ਸੀ ਉਦੋਂ 37000 ਰੁਪਏ ਲੁਟੇ ਸੀ ਤਾਂ ਸਾਨੂੰ ਇੰਸ਼ੋਰੈਂਸ ਤੋਂ 37000 ਦੇ 37000 ਮਿਲੇ ਸੀ ਹਾਲਾਂਕਿ ਮੇਰਾ ਉਹਨਾਂ ਨਾਲ ਝਗੜਾ ਵੀ ਹੋਇਆ ਸੀ ਜਿਹੜੇ ਲੁੱਟਣਾਏ ਮੈਂ ਆਪ ਜ਼ਰੂਰ ਨਾ ਪੁੱਕੇ ਹਾਂ ਜੀ ਸੋ ਇਸੇ ਤਰ੍ਹਾਂ ਇਹਨਾਂ ਦੇ ਕੱਲ 50000 ਤੋਂ ਲਏ ਹਨ ਇੱਕ ਦਿਨ ਪਹਿਲਾਂ ਇੱਕ ਦੁਕਾਨ ਰੈਸਟੋਰੈਂਟ ਦੇ ਪੈਸੇ ਲੁੱਟ ਕੇ ਲਏ ਆਮ ਹੋ ਗਿਆ ਇਹ ਸਰਕਾਰ ਤੋ ਸਾਨੂੰ ਕੋਈ ਜ਼ਿਆਦਾ ਉਮੀਦ ਨਹੀਂ ਹੈ ਲੇਕਿਨ ਮੈਂ ਫੇਰ ਵੀ ਇੱਥੇ ਦੇ ਪੁਲਿਸ ਕਮਿਸ਼ਨਰ ਨੂੰ ਔਰ ਕੀ ਕੀ ਹੈ ਉਹਨਾਂ ਨੇ ਮੈਨੂੰ ਦੱਸਿਆ ਕਿ ਬੰਦੇ ਆਇਡੈਂਟੀਫਾਈਡ ਹੋ ਗਏ ਹੈ ਤੇ ਬੜੀ ਛੇਤੀ ਫੜੇ ਜਾਣਗੇ ਸੋ ਮੈਂ ਸਾਰੇ ਗੁਰਿੰਦਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਤੁਹਾਡੇ ਨਾਲ ਇੱਥੇ ਨਾਲ ਲੜਾਈ ਨਹੀਂ ਚਾਹੀਦੀ ਹੈ ਇੱਕ ਸੰਦਾ ਲੜਾਈ ਵਾਲਾ ਇੱਥੇ ਮਾਹੌਲ ਬਣਿਆ ਹੋਇਆ ਸਾਲੋਂ ਮੂਹਰੇ ਹੋ ਕੇ ਜਿਹੜੇ ਵੀ ਐਸੀ ਜਿਨ੍ਹਾਂ ਨੇ ਸਾਨੂੰ ਜਿਹੜੇ ਵੋਟਾਂ ਪਾਈਆਂ ਤੇ ਸਾਡੀ ਡਿਊਟੀ ਵੱਧ ਗਈ ਏ ਕਿ ਅਸੀਂ ਮੂਰੇ ਹੋ ਕੇ ਇਹਨਾਂ ਬੰਦਿਆਂ ਦਾ ਮੁਕਾਬਲਾ ਕਰੀਏ ਤੇ ਅਸੀਂ ਕਰਾਂਗੇ ਅਸੀਂ ਤੁਹਾਡੇ ਨਾਲ ਹੈ ਖਭਰਾਉਣ ਦੀ ਕੋਈ ਲੋੜ ਨਹੀਂ ਜੇ ਕੋਈ ਤੁਹਾਡੀ ਦੁਕਾਨ ਤੇ ਕੋਈ ਜਾਵੇ ਜਿਆਦਾ ਆਪਾਂ ਨੂੰ ਲੜਾਈ ਕਰਦੇ ਲੋੜ ਨਹੀਂ ਲੇਕਿਨ ਉਸ ਬੰਦੇ ਦਾ ਜੇ ਤੁਹਾ ਜੇ ਕਿਸੇ ਲੋਕੀ ਅਸਲੇ ਦੀ ਲੋੜ ਹੈ ਦੁਕਾਨਦਾਰ ਨੂੰ ਤਾਂ ਮੈਨੂੰ ਦੱਸੇ ਜਾਂ ਐਸਐਸਪੀ ਕੋਲ ਜਾਵੇ ਜੇ ਦੀ ਸਾਨੂੰ ਖਤਰਾ ਸਾਡੇ ਪਾਸ ਕਿਹ ਹੈ ਸਾਨੂੰ ਅਸਲੇ ਦਾ ਲਾਇਸੈਂਸ ਚਾਹੀਦਾ ਹੈ ਉਹਨਾਂ ਵਿੱਚ ਇਸਲੇ ਨਾਲ ਸੰਬੰਧਿਤ ਜਨਾਹੇ ਇਸ ਜਿਹੜੇ ਇਹ ਗੂੜਾ ਅੰਸਰ ਹੈ ਜਿਆਦਾ ਇਹ ਨਸ਼ੀਆਂ ਕਰਕੇ ਜਿਹੜੇ ਨੌਜਵਾਨ ਮਸਿਆਂ ਵਿੱਚ ਫੈਲੀ ਹੈ ਉਹ ਜਿਹੜੇ ਨਸ਼ੇ ਤੋਂ ਲੱਗੀ ਪੈਸੇ ਨਹੀਂ ਹੁੰਦੇ ਤਾਂ ਉਹ ਇਸ ਤਰ੍ਹਾਂ ਦਾ ਕੰਮ ਕਰਨਾ ਚਾਹਦਾ ਪਰ ਇਹ ਜਿਹੜੇ ਬੰਦੇ ਇੱਥੇ ਆ ਕੇ ਗਏ ਹੈ ਇਹ ਕ੍ਰਿਮੀਨਲ ਬੰਦੇ ਹੈ ਇਹ ਪਹਿਲਾਂ ਵੀ ਦੋ ਤਿੰਨ ਕੇਸਾਂ ਦੇ ਦਰਜ ਹੈ ਜੇਲ੍ਹ ਤੋਂ ਕੁਝ ਦਿਨ ਪਹਿਲਾਂ ਛੱਡੀ ਕਿਲੀ ਤੋਂ ਪਹਿਲਾਂ ਆਏ ਤੇ ਉਹਨਾਂ ਦੀ ਸ਼ਨਾਖਤ ਦੁਬਾਰੀ ਹੋ ਕਰੇ ਜਾ ਰਹੀ ਹੈ ਬਹੁਤ ਧੰਨਵਾਦ